ਬੋਤਲ ਲਿਆ ਕੇ ਦੇ ਤੇਲ ਦੀ ਮੈਂ ਮਰਾਂ। ਆ ਪੰਜਾਬ ਪੁਲਿਸ, ਪੰਜਾਬ ਪੁਲਿਸ ਦੇਖ ਲੈ ਕੀ ਕਰਦੀ ਆ।
ਫੋੜ ਲਿਆ ਓਏ। ਆਏ ਓਏ, ਮੈਂ ਗੱਲੀ ਲੁੱਟਦੀ ਓਏ ਇਹਨਾਂ ਨੇ। ਆ ਪੁੱਤ ਤੇਰੇ ਆੜੀਆਂ ਨੇ ਲੁੱਟਦੀ ਮੈਂ। ਓਏ ਲੱਗ ਜਾਵੇ ਓਏ।
ਚੱਲ ਆ ਜਾ ਯਾਰ, ਉਹੀ ਭੈਣ ਚੋਦੀ ਖਾ ਲੈ।
ਸਾਡਾ ਤਾਂ ਵੀਰੇ ਲੁੱਟ ਕੇ ਲੈ ਗਏ ਸਭ ਕੁਝ, ਸਾਡਾ ਕੀ ਛੱਡਿਆ ਇਹਨਾਂ ਨੇ? ਸਾਡਾ ਤਾਂ ਸਭ ਕੁਝ ਲੁੱਟ ਕੇ ਲੈ ਗਏ। ਇੰਜਣ ਮੇਰਾ ਬਾਹਰੇ ਕੱਢ ਕੇ ਸੁੱਟਤਾ ਇਹਨਾਂ ਨੇ। ਸਾਡਾ ਤਾਂ, ਮੇਰੇ ਤਾਂ ਹੋਰ ਵੀ ਲਾ ਮੇਰੇ ਉੱਤੋਂ ਦੀ ਕਿਰਾਇਆ ਲੰਘਾਤੀ ਇਹਨਾਂ ਨੇ। ਇਹ ਕੀ? ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਬੇਬੇ, ਗੱਲ ਕੀ ਹੋਈ ਆ? ਉਹ
ਇਹਨੇ ਗੱਲ ਕੀ ਹੋਈ ਆ? ਦੇਖੋ, ਸਾਡੇ ਆਹ ਤੇ ਸਾਰੇ ਟੋਏ ਪੱਟ ਪੱਟ ਸਾਰਾ ਮੂਹਰਾ
ਕਹਿੰਦੇ ਜੀ ਪੰਚ- ਉਹ ਕਹਿੰਦੇ ਨੇ ਪੰਚਾਇਤੀ ਜਗ੍ਹਾ ਹੈ।
ਪੰਚਾਇਤੀ ਜਗ੍ਹਾ ਕੋਈ ਨਹੀਂ ਵੀਰੇ ਛਾ, ਇਹ ਤਾਂ ਦੂਜੀ ਲਾਲ ਲਕੀਰ ਦੇ ਅੰਦਰ ਥਾਂ ਆ, ਇਹ ਤਾਂ ਲਾਲ ਲਕੀਰ ਦੇ ਅੰਦਰ ਥਾਂ ਆ। ਇਹ ਕਿਸੇ ਦਾ ਥਾਂ ਪੰਚਾਇਤ ਦਾ ਨਹੀਂ, ਇਹ ਕਿਸੇ ਜ਼ਮੀਨ 'ਚ ਨਹੀਂ, ਕਿਸੇ ਦੇ ਕਾਸੇ 'ਚ ਨਹੀਂ ਹੈਗਾ। ਕਿਸੇ ਨਾਲ ਰੌਲਾ ਇਹਨਾਂ ਦਾ। ਇਹਨਾਂ ਨੇ ਸਾਨੂੰ ਸਾਡੇ ਨਾਲ ਧੱਕਾ ਕਰਿਆ, ਇਹਨਾਂ ਨੇ ਸਾਡੇ ਨਾਲ ਕਰਦੇ ਨੇ ਧੱਕਾ ਸਾਡੇ। ਅਸੀਂ ਅਸੀਂ ਕਿਸੇ ਦਾ, ਅਸੀਂ ਗਰੀਬ ਡੰਗਰ ਕਿੱਥੇ ਬੰਨਾਂਗੇ? ਕਿੱਥੇ ਅਸੀਂ ਤੂੜੀ ਰੱਖਾਂਗੇ? ਸਾਡੀ ਮਸ਼ੀਨ ਇੰਜਣ ਸਾਡਾ ਸਾਰਾ ਬਾਹਰ ਝੜਕ ਤੇ ਸੁੱਟਤਾ ਇਹਨਾਂ ਨੇ। ਅਸੀਂ ਕਿੱਥੇ ਰੱਖੀਏ? ਸਾਨੂੰ ਕਹਿੰਦੇ ਤੂੰ ਤੁਹਾਡੇ ਅਸੀਂ ਇੱਕ ਇੱਕ ਟਰਾਲੀ ਦੇ ਦਾਂਗੇ। ਇੱਕ ਇੱਕ ਟਰਾਲੀ ਦਾ ਡੰਗਰ ਪਾਲਦੇ ਨੇ। ਮੇਰੀ ਪੰਜਾਹ ਹਜ਼ਾਰ ਦੀ ਤੂੜੀ ਆ, ਹੈਂ, ਮੈਂ ਦੱਸ ਕਿੱਥੇ ਜਾਊਂਗੀ? ਹੈਂ, ਜੇ ਮੇਰੇ ਕੋਲ ਥਾਂ ਹੋਵੇ ਫਿਰ ਮੈਂ ਏਕੜ ਫਿਰਾਂ ਇਹਨਾਂ ਦੇ ਮੂਹਰੇ ਪਵਾਂ। ਹੈਂ, ਮੈਨੂੰ ਮੂਹਰੇ ਸੜਕ ਤੇ ਮੇਰੇ ਤੇ ਇਹਨਾਂ ਨੇ ਪਰਚਾ ਕਰਤਾ, ਮੇਰੇ ਤੇ ਪਰਚਾ ਕਰਤਾ ਇਹਨਾਂ ਨੇ। ਇਹ ਕਹਿੰਦੇ ਕਹਿੰਦੇ ਇਹਨੂੰ ਲੈ ਜਾਓ ਚੱਕ ਕੇ ਤੀਵੀਂ ਨੂੰ। ਦੱਸੋ, ਮੈਂ ਬਿਮਾਰ ਦੀ ਵੀ, ਮੈਂ ਹਾਰਟ ਦੀ ਬਿਮਾਰ ਹੈ। ਹੈਂ, ਆ ਮੈਂ ਕਿ ਮੈਂ ਡੀਓ ਸਾਹਿਬ ਤੋਂ ਦਾ ਲੈ ਕੇ ਆਈ ਕਾਗਜ਼, ਮੇਰਾ ਖ- ਫੜ ਕੇ ਫਾੜਤਾ ਇਹਨਾਂ ਨੇ।
ਕਿੰਨੇ ਟਾਈਮ ਦਾ ਤੁਹਾਡੇ
ਇਹ ਸੱਤਰ ਸਾਲ ਦਾ ਸਾਡੇ ਕੋਲੇ, ਸੱਤਰ ਸਾਲ ਦਾ ਵੀਰੇ ਸਾਡੇ ਕੋਲੇ, ਸੱਤਰ ਸਾਲ ਦਾ। ਅਸੀਂ ਕਿਹੜਾ ਅੱਜ ਦਾ ਕਰਿਆ ਹੋਇਆ ਆ ਸਾਡੇ ਨਾਲ ਤਾਂ ਨਿਰਾ ਧੱਕਾ। ਅਸੀਂ ਤਾਂ ਮੈਰਾ ਸਾਹਿਬ ਨੂੰ ਕਹਿੰਦੇ ਆ ਵੀ ਵੀਰੇ ਸਾਡਾ, ਨਿੰਗਾ ਨੂੰ ਕਹਿੰਦੇ ਆ ਵੀ ਸਾਡੇ ਨਾਲ ਸਾਡਾ ਥਾਂ ਦਵਾਓ ਸਾਨੂੰ। ਹੈਂ, ਅਸੀਂ ਸੱਤਰ ਸਾਲ ਦੇ ਬੈਠੇ ਆ ਅਸੀਂ।
ਵੀਰ, ਆਹ ਦੇਖ ਲਾ ਉਧਰ ਉੱਨੀ ਸੌ ਪਚਾਨਵੇਂ ਦੇ ਨਾਲ ਲਿਖੇ ਹੋਏ ਸਾਡੇ ਬਾਥਰੂਮ ਨੇ।
ਸਰਕਾਰ ਨੇ ਸੁਣੀ ਨਹੀਂ।
ਕੌਣ ਕਰ ਰਿਹਾ ਧੱਕਾ?
ਇਹਦਾ ਸਾਰਾ ਸਰੇਆਮ ਧੱਕਾ ਸਰਕਾਰ ਦਾ ਧੱਕਾ।
ਪੰਚਾਇਤ ਕਰ ਰਹੀ ਹੈ, ਸਰਕਾਰ ਕਰ ਰਹੀ ਹੈ।
ਪੰਚਾਇਤ ਕਹਿੰਦੇ ਅਸੀਂ ਅਸੀਂ
ਅਸੀਂ ਐਮਐਲਏ ਕੋਲ ਗਏ, ਐਮਐਲਏ ਕੋਲ ਗਏ ਅਸੀਂ, ਉਹ ਕਹਿੰਦਾ ਜੀ ਤੁਸੀਂ ਸਰਪੰਚ ਨਾਲ ਬੈਠ ਕੇ ਗੱਲ ਕਰੋ। ਸਰਪੰਚ ਸਾਨੂੰ ਹੋਰ ਘਪਲੇ 'ਚ ਪਾਉਂਦਾ, ਕਹਿੰਦਾ ਸਾਡਾ ਉੱਧਰ ਰਾਹ ਛਡਾ ਦਿਓ, ਤੁਹਾਨੂੰ ਛੱਡ ਦਿੰਦੇ ਆ। ਉਹ ਕਿਸੇ ਦਾ ਜ਼ਿਮੀਂਦਾਰ ਦਾ।
ਆਪਣਾ
ਮੇਰਾ ਨਾਮ ਐਡਵੋਕੇਟ ਗੁਰਿੰਦਰ ਸਿੰਘ ਹੈ ਜੀ।
ਅਹ ਕੀ ਹੈ ਗੁਰਿੰਦਰ ਸਿੰਘ ਜੀ, ਅੱਜ ਦਾ ਮਸਲਾ? ਪ੍ਰਸ਼ਾਸਨ ਪਹੁੰਚਿਆ, ਇਹ ਕਹਿੰਦੇ ਜੀ ਕਬਜ਼ਾ ਵਾਰੰਟ ਸੀਗੇ, ਪਰ ਸਰਕਾਰ ਦੀਆਂ ਹਦਾਇਤਾਂ ਦੇ ਤਹਿਤ ਜੋ ਕੰਮ ਕਰ ਰਹੇ ਆ।
ਹਾਂਜੀ ਸਰ, ਬਿਲ ਬਿਲਕੁਲ ਸਰ, ਹਦਾਇਤਾਂ ਦੇ ਅਨੁਸਾਰ ਗੱਲ ਹੋ ਰਹੀ ਹੈ ਜੀ ਜੋ ਵੀ ਹੋ ਰਿਹਾ।
ਹੂੰ
ਦੋ ਹਜ਼ਾਰ ਤੇਈ ਚ ਸਰ ਪਹਿਲਾਂ ਅਸੀਂ ਇੱਕ ਕਬਜ਼ਾ ਲੈਣਾ ਸੀਗਾ, ਧਾਰਾ ਚੌਂਤੀ ਚ ਡੀਡੀਪੀ ਮੈਡਮ ਨੇ ਆਰਡਰ ਕਰੇ ਸੀਗੇ।
ਹੂੰ
ਖਾਲੀ ਜਗ੍ਹਾ ਸਰ, ਇਹ ਇਹ ਤੁਹਾਡੇ ਸਾਹਮਣੇ ਹੀ ਹੈ ਜੀ।
ਹੂੰ
ਠੀਕ ਆ, ਕੋਈ ਕੰਸਟਰਕਸ਼ਨ ਨਹੀਂ, ਕੋਈ ਮੀਟਰ ਨਹੀਂ ਲੱਗਾ, ਕੁਛ ਨਹੀਂ। ਇਹ ਪਾਥੀਆਂ ਪੱਥ ਕੇ ਅੱਗੇ ਵਧੀ ਜਾਂਦੇ ਨੇ। ਸਗੋਂ ਆਹ ਦੇਖੋ, ਆਹ ਜਿਹੜਾ ਕੋਠਾ ਨਾ, ਇਹ ਝੰਗਾ ਵਧਾ ਕੇ ਆਹ ਤੁਹਾਡੇ ਸਾਹਮਣੇ ਪਾਈਪ ਜ਼ਰੂਰ ਦਿਖਾਇਓ।
ਹੂੰ
ਇਹ ਪਾਈਪ ਪਾਣੀ ਟੋਬੇ ਦਾ ਕੱਢਣ ਨੂੰ ਬਾਹਰ ਨੂੰ ਰੱਖਿਆ ਹੋਇਆ ਸੀਗਾ ਜੀ ਸਿਸਟਮ, ਤੇ ਇਹਨਾਂ ਨੇ ਆਹ ਝੰਗਾ ਲਾ ਕੇ, ਉਹ ਦੇਖੋ ਪਾਈਪਾਂ ਦੇ ਕਰਕੇ ਉਹ ਕਿੱਲ ਇੱਕ ਦਿਨ ਸਰਪੰਚ ਸਾਹਿਬ ਨੇ ਤੋੜ ਕੇ ਇੱਥੇ ਜਿਹਨਾਂ ਲਾਂਘਾ ਕਰਿਆ, ਬਾਹਰੇ ਰੂੜੀ ਆ ਜਾਂਦੀ ਸੀਗੀ।
ਹਾਂ ਹੂੰ ਹੂੰ
ਇਹ ਪਾਰਕ ਲਈ ਜਗ੍ਹਾ ਛੱਡੀ। ਸਾਡੇ ਪਿੰਡ ਪਹਿਲਾਂ ਕੋਈ ਸ਼ਾਮਲਾਟ ਨਹੀਂ ਹੈਗੀ ਜੀ।
ਹੂੰ
ਸਾਡੇ ਪਿੰਡ ਸਿਰਫ ਆਹੀ ਲਾਲ ਲਕੀਰ ਦੇ ਵਿੱਚ ਟੋਬਾ, ਜਿਹਦਾ ਇਹ ਫਾਇਦਾ ਚੱਕੀ ਜਾਂਦੇ ਨੇ, ਅੱਗੇ ਨੂੰ ਵਧੀ ਜਾਂਦੇ ਨੇ, ਵਧੀ ਜਾਂਦੇ ਨੇ ਜੀ। ਤੇ ਬਕਾਇਦਾ ਇਹਨਾਂ ਦੀ ਨਿਸ਼ਾਨਦੇਹੀਆਂ ਹੋਈਆਂ ਪਈਆਂ ਨੇ ਜੀ।
ਹੂੰ ਹੂੰ
ਤੇ ਆਹ ਵਾ ਇੰਜਨ ਵਾਲਾ ਕੋਠਾ ਵੀ ਇਹ ਪੰਜ ਸੱਤ ਦਿਨ ਪਹਿਲਾਂ ਕਹਿਣ ਲੱਗੇ ਤਾਂ ਸਾਡਾ ਇਹ ਚੀਜ਼ ਆ।
ਅੱਛਾ, ਇਹ ਕੌਣ ਨੇ, ਕਿੰਨੇ ਕੁ ਪਰਿਵਾਰ ਨੇ ਇਹ?
ਦੇਖੋ ਸਰ, ਤੂੜੀ ਪਈ ਆ। ਇੱਕ ਹਰਚੰਦ ਸਿੰਘ ਆ ਜੀ ਸਨ of Jangir Singh, ਤੇ ਇੱਕ ਬਲਜੀਤ ਸਿੰਘ ਸਨ of Tara Singh, ਇੱਕ ਅਮਰੀਕ ਸਿੰਘ ਸਨ of Ranjot Singh, ਇੱਕ ਮਾਸਟਰ ਜੀ ਨੇ ਗਗਨਦੀਪ ਸਿੰਘ ਤੇ ਸਨ of Karnail Singh.
ਹੂੰ
Sir ਹੁਣ ਸਾਡਾ ਕੋਰਟ ਕੇਸ ਚੱਲਦਾ ਸੀਗਾ ਡੀਡੀਪੀਓ ਕਲੈਕਟਰ ਕੋਰਟ ਫਤਿਹਗੜ੍ਹ ਸਾਹਿਬ 'ਚ, ਤੇ ਪਿਛਲੇ ਤੱਕ ਦੋ ਹਜ਼ਾਰ ਬਾਈ ਦਾ ਚੱਲਦਾ ਅਗਸਤ ਦਾ, ਤੇ ਉਹਦੇ ਬਕਾਇਦਾ ਆਰਡਰ ਨੇ।
ਹੂੰ
ਆ ਦੇਖੋ ਸਰ, ਇਹਨਾਂ ਨੂੰ ਨੋਟਿਸ ਪਹਿਲਾਂ ਕੱਢੇ ਪਏ ਨੇ ਹਫ਼ਤੇ ਦੇ ਪਹਿਲਾਂ ਵੀ ਖਾਲੀ ਕਰ ਦਿੱਤਾ ਜਾਵੇ ਜੀ।
ਹੂੰ
ਤੇ ਆ ਇਹਨਾਂ ਦਾ ਬਕਾਇਦਾ ਡੀਡੀਪੀਓ ਕੋਰਟ ਦਾ ਆਰਡਰ ਹੋਇਆ ਪਿਆ ਜੀ ਇਹਨੂੰ ਖਾਲੀ ਕਰਵਾਉਣ ਦਾ।
ਜੀ।
ਸਗੋਂ ਸਰ ਆਰਡਰ ਤੇ ਦੋ ਸੱਤ ਤਰੀਕ ਦਾ, ਸੱਤ ਜੁਲਾਈ ਦਾ, ਤੇ ਬਕਾਇਦਾ ਦੋ ਮਹੀਨੇ ਫਿਰ ਵੀ ਟਾਈਮ ਦਿੰਦੇ ਰਹੇ ਆ ਵੀ ਸਰ ਚੱਕ ਦੋ ਵੀ।
ਇਹ ਕਹਿੰਦੇ ਜੀ ਲਾਲ ਲਕੀਰ ਦੇ ਅੰਦਰ ਆ ਸਾਡੇ ਕਬਜ਼ੇ ਨੇ, ਸਾਡੀ ਜਗ੍ਹਾ ਹੈ
ਹਾਂਜੀ ਸਰ, ਮੈਂ ਵੀ ਐਡਵੋਕੇਟ ਹਾਂ ਜੀ।
ਜੀ।
ਠੀਕ ਹੈ ਜੀ। ਲਾਲ ਲਕੀਰ ਆਪਾਂ ਮੰਨਦੇ ਕਿਸੇ ਦੀ ਵੀ ਕੰਸਟਰਕਸ਼ਨ ਕੋਈ ਰਹਿੰਦਾ ਬਸਦਾ ਪਰਿਵਾਰ, ਆਪਾਂ ਕੋਈ ਦੇਣਦਾਰ ਹਾਂ ਜੀ, ਜੇ ਕਿਸੇ ਦੇ ਵੀ ਉਹ ਕਰਦੇ ਹਾਂ।
ਹੂੰ
ਖਾਲੀ ਜਗ੍ਹਾ ਸਰ ਜੋ ਲਾਲ ਲਕੀਰ ਦੇ ਅੰਦਰ ਵੀ ਹੁੰਦੀ ਹੈ, ਉਹ ਪੰਚਾਇਤ ਦੀ ਹੁੰਦੀ ਹੈ ਜੀ।
ਹੂੰ
ਬਿਨਾਂ ਕੋਈ ਮੀਟਰ ਨਹੀਂ, ਕੁਛ ਨਹੀਂ ਸਰ। ਆ ਸਾਡੇ ਦੇਖੋ ਅੰਦਰ ਬੱਕੇ ਪਾਰਕ ਲਈ ਅਸੀਂ ਟੋਬਾ ਭਰਤ ਪਾ ਕੇ ਨਾ, ਪਿਛਲੀ ਪੰਚਾਇਤ ਨੇ ਸ਼ਮਸ਼ਾਨ ਘਾਟ 'ਚ ਟੋਬਾ ਬਣਾਇਆ ਸੀਗਾ।
ਹੂੰ
ਸਾਡੇ ਪਿੰਡ ਸ਼ਾਮਲਾਟ ਦੀ ਬੱਚੇ ਸਾਰਿਆਂ ਦਾ, ਪਿੰਡ ਵਾਲਿਆਂ ਦਾ ਨਾ ਇਜਲਾਸ ਰੱਖ ਕੇ ਇੱਕ ਤਰ੍ਹਾਂ ਦੀ ਇਹ ਗੱਲ ਹੋਈ ਸੀ ਵੀ ਯਾਰ ਕੋਈ ਆਪਣੇ ਬੈਠਣ ਖੜਨ ਨੂੰ ਜਗ੍ਹਾ ਹੋ ਜਾਵੇ। ਸਾਡੇ ਪਿੰਡ ਲਈ ਕੋਈ ਜਗ੍ਹਾ ਨਹੀਂ ਹੈਗੀ।
ਹੂੰ
ਸਗੋਂ ਇੱਕ ਵਿਸਵਾ ਹੀ ਸਾਡੇ ਪਿੰਡੋਂ ਬਾਹਰੋਂ ਪਰਿਵਾਰ ਆਇਆ ਸੀਗਾ, ਉਹ ਪਰਲੇ ਪਾਸੇ ਗੁਰਦੁਆਰਾ ਸਾਹਿਬ ਦੇ ਇੱਕ ਵਿਸਵਾ ਉਹ ਦੇ ਕੇ ਗਏ ਨਹੀਂ। ਸਾਡੇ ਪਿੰਡ ਖੜਨ ਬੈਠਣ ਨੂੰ ਕਿਤੇ ਜਗ੍ਹਾ ਨਹੀਂ। ਉਹ ਪਾਰਕ ਬਣਾਉਣ ਲਈ ਇੱਥੇ ਮਿੱਟੀ ਪਾਈ ਸੀਗੀ, ਤੇ ਇਹ ਮਿੱਟੀ ਦੇ ਵਿੱਚ ਹੁਣ ਵੀ ਜੇ ਜਿਵੇਂ ਕਹਿੰਦੇ ਲਾਲ ਲਕੀਰ 'ਚ ਜਿਹਦਾ ਕਬਜ਼ਾ, ਕਈ ਹੁਣ ਮਜ਼੍ਹਬੀ ਪਰਿਵਾਰ ਨੇ, ਚਲੋ ਬਹੁਤ ਵਧੀਆ ਬੰਦੇ ਨੇ ਉਹ, ਜਿਹੜੇ ਸਾਡੇ ਸੁਣਦੇ ਨੇ, ਬੱਕਰੀਆਂ ਦੇ ਬਾੜੇ ਕਰੇ ਹੋਏ ਨੇ ਉਹ ਸਾਡੇ ਨਾਲ।
ਹੂੰ
ਉਹਨਾਂ ਨੂੰ ਵੀ ਪਤਾ ਵੀ ਇੱਥੇ ਪੈਲਸ ਬਣੂਗਾ ਕੋਈ ਗਰੀਬਾਂ ਪਰਿਵਾਰ ਵਾਸਤੇ, ਕੋਈ ਵਿਆਹ ਸ਼ਾਦੀ ਕਰਨ ਵਾਸਤੇ, ਤੇ ਉਹ ਛੱਡਣ ਨੂੰ ਤਿਆਰ ਨੇ। ਉਹ ਕੱਲ੍ਹ ਨੂੰ ਉਹ ਵੀ ਇਹ ਕਹਿ ਸਕਦੇ ਨੇ ਨਾ ਜੀ ਵੀ ਲਾਲ ਲਕੀਰ ਦੇ ਅੰਦਰ ਆ ਸਾਡਾ ਕਬਜ਼ਾ, ਅਸੀਂ ਛੱਡ ਰਹੇ।
ਹੂੰ
ਹੁਣ ਇਹ ਨਜਾਇਜ਼ ਕਰ ਰਹੇ ਨੇ ਸਰ। ਕੋਈ ਇਹਨਾਂ ਚੋਂ ਗਰੀਬ ਪਰਿਵਾਰ ਨਹੀਂ, ਬੰਦਾ ਸਾਹਿਬ ਅੱਠ ਅੱਠ ਦਸ ਦਸ ਕਿੱਲਿਆਂ ਵਾਲੇ ਨੇ।
ਹੂੰ
ਤੁਹਾਨੂੰ ਸਾਰਾ ਪਤਾ ਹੀ ਆ। ਅਸੀਂ ਆਹ ਜਿੰਨੇ ਖੜੇ ਨੇ ਤੁਹਾਡੇ ਸਾਹਮਣੇ ਖੜੇ ਨੇ, ਉਹ ਚਾਰ ਪੰਜ ਬੰਦੇ ਨੇ ਸਾਰੇ, ਇੱਕ ਵੀ ਬੰਦੇ ਤੋਂ ਕਹਾ ਦੋ ਵੀ ਕੋਈ ਗੱਲ ਮਾੜੀ ਕਰ ਰਹੇ ਹਾਂ ਅਸੀਂ।
ਹੂੰ ਜੀ।
ਹਾਂਜੀ ਸਰ।
ਜੀ, ਉਹ ਕਹਿੰਦੇ ਸਾਡੇ ਕੋਲ ਸਟੇ ਆਰਡਰ ਵਗੈਰਾ ਕੁਛ
ਸਟੇ ਸਰ, ਸਟੇ ਹੈ ਨਾ ਇੱਕ ਇਹ ਰੀਡਰ ਸਾਹਿਬ ਤੋਂ, ਰੀਡਰ ਸਾਹਿਬ ਕੋਲ ਕੋਈ ਪਾਵਰ ਨਹੀਂ ਹੁੰਦੀ। ਐਂ ਤਾਂ ਫਿਰ ਸਰ ਜੱਜ ਸਾਹਿਬ ਤਾਂ ਬੈਠਣੇ ਆ, ਰੀਡਰ ਸਾਹਿਬ ਇਹ ਲਿਖ ਕੇ ਲਿਆ ਵੀ ਨੈਕਸਟ ਡੇਟ ਤੱਕ ਹੀਅਰਿੰਗ ਹੀ ਨਹੀਂ ਹੈਗੀ। ਸਰ ਬਾਈ ਅਗਸਤ ਨੂੰ ਇਹਨਾਂ ਨੇ ਫਾਈਲ ਕਰੀ ਆ ਮੈਨੂੰ ਲੱਗਦਾ ਸ਼ਾਇਦ, ਮੈਨੂੰ ਧਿਆਨ ਚ ਨਹੀਂ। ਸਾਨੂੰ ਹਾਲੇ ਤੱਕ ਕੇਵਟ ਮੇਰੀ ਪਾਈ ਹੋਈ ਆ, ਮੇਰੇ ਕੋਲ ਬਕਾਇਦਾ ਕੇਵਟ ਵੀ ਪਾਈ ਹੋਈ ਆ, ਕੋਈ ਹਾਲੇ ਤੱਕ ਫਾਈਲ ਹੀ ਨਹੀਂ ਪੁੱਟ ਪਈ ਹੋਈ ਮੈਨੂੰ ਲੱਗਦਾ ਇਹਨਾਂ ਦੀ ਹਲੇ ਹੀ।
ਹੂੰ
ਤੇ ਸਾਡੇ ਕੋਲ ਨੋਟਸ ਆਉਣਗੇ ਜਦੋਂ ਕੇਵਟ ਪਾਈ ਹੋਈ ਆ। ਹਾਲੇ ਕੁਝ ਨਹੀਂ ਹੈਗਾ ਸਰ ਇਹਨਾਂ ਕੋਲ, ਨਜਾਇਜ਼ ਲੜ ਰਹੇ ਨੇ। ਸੱਤ ਦਿਨ ਹਫ਼ਤਾ ਪਹਿਲਾਂ ਨੋਟਿਸ ਕੱਢੀ ਜਾਂਦੇ ਆ ਵੀ ਅਸੀਂ ਵੀ ਛੱਡ ਦਿਓ ਪਿੰਡ ਵਾਸਤੇ। ਸਗੋਂ ਕੱਲ ਪਰਸੋਂ ਕੋਈ ਵਿੱਚ ਮੋਤਬਰ ਬੰਦੇ ਪੈ ਕੇ ਸਾਨੂੰ ਕਹਿੰਦੇ, ਤੇ ਅਸੀਂ ਫਿਰ ਵੀ ਕਿਹਾ ਵੀ ਛੱਡ ਦਿਓ ਵੀਰੇ, ਤੁਹਾਡੇ ਨਾਲ ਸਨਮਾਨ ਵੀ ਕਰਾਂਗੇ ਅਸੀਂ, ਤੁਹਾਡੇ ਸਰੋ ਸਿਰੋਂ ਪਾਏ ਦੇ ਕੇ ਤੁਹਾਨੂੰ ਸਨਮਾਨ ਕਰ ਦਿੰਦੇ ਆ। ਤੁਸੀਂ ਇਹਨਾਂ ਦਾ ਘਰ ਪੱਤਰਕਾਰ ਸਾਹਿਬ ਦਾ ਉੱਧਰ ਆ ਜੀ ਦੂਜੇ ਪਾਸੇ, ਗੁਰਬਾਗ ਸਿੰਘ ਜੀ ਦਾ, ਉਹਨਾਂ ਦੇ ਫਾਦਰ ਸਾਹਿਬ ਨੇ ਬਲਜੀਤ ਸਿੰਘ, ਗਗਨ ਮਾਸਟਰ ਦਾ ਉੱਧਰ, ਨਿਆਇਜ਼ ਇੱਥੇ ਲੱਤ ਫਸਾ ਰਹੇ ਨੇ ਜੀ। ਜਿਨ੍ਹਾਂ ਦੇ ਘਰ ਮੂਹਰੇ ਨੇ ਉਹ ਕੋਈ ਇੱਥੇ ਹੈ ਵੀ ਨਹੀਂ, ਕਿਸੇ ਨੂੰ ਦੇਣਦਾਰੀ ਨਹੀਂ। ਹੁਣ ਆਹ ਦੇਖੋ ਜੀ, ਆਹ ਹਰਚੰਦ ਸਿੰਘ ਆ, ਇਹਨੇ ਉਹ ਤੱਕ ਲੈ ਗਿਆ ਜੀ। ਪੁੱਛ ਲਓ, ਦੋ ਹਜ਼ਾਰ ਸੱਤ 'ਚ ਮੇਰੇ ਫਾਦਰ ਸਾਹਿਬ ਸਰਪੰਚ ਸੀਗੇ ਇੱਥੇ। ਮੈਂ ਖੁਦ ਨਰੇਗਾ ਵਾਲੇ ਬੱਚੇ ਖੇਡਦੇ ਦੇਖੇ ਨੇ। ਕੋਈ ਉਹ ਆਂਟੀ ਖੜੀ ਆ, ਉਹਦੇ ਬੱਚੇ ਨਾ ਇੱਥੇ ਟੋਆ ਪੱਟ ਕੇ ਛੱਡ ਦਿੰਦੀ ਸੀਗੀ ਉਹ ਵੀ ਛੋਟੇ ਤੇ ਚਲੋ ਖੇਡੀ ਜਾਣਗੇ ਕੰਮ, ਉਹ ਖਾਲੀ ਪਿਆ ਸੀ। ਉਹ ਸਾਹਮਣੇ ਜ਼ਰੂਰ ਦਿਖਾਇਓ, ਸਾਹਮਣੇ ਜ਼ਰੂਰ ਦਿਖਾਇਓ। ਦੇਖੋ ਜੀ, ਰਸਤੇ ਤੇ ਸਾਰਾ ਇਹਨਾਂ ਨੇ ਨਜਾਇਜ਼ ਕਬਜ਼ਾ ਕਰਿਆ ਪਿਆ। ਉਹ ਕਿੱਥੋਂ ਦੇਖੋ, ਸ਼ੈੱਡ ਪਾ ਕੇ ਬਾਹਰੇ ਡੰਗਰਾਂ ਦਾ। ਹਾਂਜੀ,
ਬੱਚੇ ਬਾਹਰ ਨੇ ਜੀ।
ਹਾਂਜੀ ਸਰ।
ਇਹ ਕਾਰਨ ਜੀ ਅੱਜ ਜਿਹੜਾ ਚੱਲ ਰਿਹਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਬਲਪਿੰਦਰ ਸਿੰਘ, ਪੰਚਾਇਤ ਅਫਸਰ
ਜੀ। ਕੀ ਅੱਜ ਦਾ ਕੀ ਪ੍ਰੋਸੈਸ ਹੈ ਜੀ ਇਹ ਜਿਹੜਾ ਚੱਲ ਰਿਹਾ ਹੈ?
ਕਬਜ਼ਾ ਵਾਰੰਟ ਦਫਾ ਸੱਤ ਤੋਂ।
ਨਹੀਂ ਇਹ ਜੀ ਕਬਜ਼ਾ ਵਾਰੰਟ ਲੋਕ ਕਹਿ ਰਹੇ ਨੇ ਜੀ ਕਿ ਜਿਹੜੇ ਲਾਲ ਲਕੀਰ ਦੇ ਲਾਲ ਲਕੀਰ ਦੇ ਅੰਦਰ ਵੀ ਸਾਡੇ ਕੋਲ ਹੈਗੇ ਨੇ, ਲਾਲ ਲਕੀਰ ਦੇ ਅੰਦਰ ਸੀ ਜਿਹੜੀ ਜਗ੍ਹਾ ਉਹਦੇ।
ਹੈਗੀ ਜੀ ਇਹ ਬਾਈ ਜੀ ਕੋਰਟ ਦੇ ਫੈਸਲੇ ਨੇ।
ਹਾਂਜੀ।
ਡੀਡੀਪੀਓ ਦਫਾ ਸੱਤ ਦੇ।
ਅੱਛਾ ਜੀ। ਹਾਂ। ਪਿੰਡ ਵਾਲੇ ਕਹਿ ਰਹੇ ਨੇ ਕਿ ਸਾਡੇ ਕੋਲ ਸਟੇ ਵਗੈਰਾ ਹੈ।
ਦਿਖਾ ਦੇਣ ਸਟੇ, ਲਿਆਓ ਕਿੱਥੇ ਆ? ਇਹ ਨਹੀਂ ਹੈਗੀ ਜੀ, ਇਹ ਸਟੇ ਨਹੀਂ ਹੈਗੀ।
ਅੱਛਾ ਜੀ, ਇਹ ਕੀ ਦਿਖਾ ਰਹੇ ਨੇ?
ਕੁਝ ਵੀ ਨਹੀਂ ਹੈਗਾ ਤਾਂ ਵੀਰੇ ਰੀਡਰ ਨੇ ਲਿਖਤਾ ਸੀਗਾ, ਉਹ ਕਹਿੰਦਾ ਜੀ ਮੈਂ ਤੋਂ ਲਿਖਾ ਕੇ ਲੈ ਗਏ। ਉਹ ਰੀਡਰ ਕਰੂਗਾ ਸਟੇ, ਕੋਰਟ ਕਰੂ?
ਕੋਈ ਆਰਡਰ ਨਹੀਂ ਹੈਗਾ ਜੀ,
ਕੋਈ ਆਰਡਰ ਨਹੀਂ ਹੈਗਾ ਜੀ।
ਜੀ
ਦੱਸੋ ਹੋਰ ਕੀ ਪੁੱਛਣਾ
ਜੀ? ਚਲੋ ਕੋਈ ਨਾ, ਕਰਦੇ ਆ ਜੀ ਗੱਲ ਉਹਨਾਂ ਨਾਲ ਵੀ, ਕਿਉਂ ਨਹੀਂ ਉਹਨਾਂ ਕੋਲ ਸਟੇ, ਫਿਰ ਉਹ ਕਹਿ ਰਹੇ ਨੇ ਵੀ ਸਟੇ ਆ ਸਾਡੇ ਕੋਲ, ਕੋਈ ਗੱਲ ਨਹੀਂ, ਗੱਲ ਕਰਦੇ ਆ।
ਹੁਣ ਵੀ ਦਿਖਾ ਦੇਣਾ।
ਹਾਂਜੀ,
ਜੇ ਸਟੇ ਹੈਗੀ ਹੁਣ ਵੀ ਦਿਖਾ ਦੇਣਾ। ਅਜੇ ਤਾਂ ਘੰਟਾ ਦੋ ਘੰਟੇ ਹੋ ਗਏ ਪੁੱਛਦਿਆਂ ਨੂੰ।
ਹੂੰ।